ਤਨਖਾਹੀਆ ਕਰਾਰ ਹੋਣ ਤੇ ਬੋਲੇ ਸੁਖਬੀਰ ਸਿੰਘ ਬਾਦਲ, ਸ੍ਰੀ ਅਕਾਲ ਤਖ਼ਤ ਸਾਹਿਬ ਦਾ ਹੁਕਮ ਸਿਰ ਨਿਵਾ ਕੇ ਪ੍ਰਵਾਨ, ਜਲਦ ਪੇਸ਼ ਹੋ ਕੇ ਮੰਗਾਂਗਾ ਖਿਮਾ ਜਾਚਨਾ। ਅਕਾਲ ਤਖ਼ਤ ਸਾਹਿਬ ਨੇ ਸੁਖਬੀਰ ਦੇ ਸਾਥੀ ਸਿੱਖ ਕੈਬਨਿਟ ਮੰਤਰੀਆਂ ਨੂੰ ਵੀ ਕੀਤਾ ਤਲਬ, 15 ਦਿਨਾਂ ਦੇ ਅੰਦਰ ਸਪਸ਼ਟੀਕਰਨ ਦੇਣ ਨੂੰ ਕਿਹਾ। ਪੰਜ ਸਿੰਘ ਸਾਹਿਬਾਨਾਂ ਦੇ ਫੈਸਲੇ ਤੇ akali dal ਦੇ ਕਾਰਜਕਾਰੀ ਪ੍ਰਧਾਨ balwinder singh bhunder ਦਾ ਬਿਆਨ, ਬੋਲੇ ਅਕਾਲ ਤਖ਼ਤ ਸਾਹਿਬ ਦਾ ਹੁਕਮ ਸਿਰ ਮੱਥੇ, ਸੁਖਬੀਰ ਸਿੰਘ ਬਾਦਲ ਜ਼ਰੂਰ ਹੋਣਗੇ ਪੇਸ਼। ਬਾਗੀ ਧੜੇ ਨੇ ਮੁੜ ਸੁਖਬੀਰ ਸਿੰਘ ਬਾਦਲ ਦਾ ਮੰਗਿਆ ਅਸਤੀਫਾ, ਕਿਹਾ ਅਕਾਲ ਤਖ਼ਤ ਸਾਹਿਬ ਦੇ ਹੁਕਮ ਮੁਤਾਬਿਕ ਹੁਣ ਨਿਮਾਣੇ ਸਿੱਖ ਵਜੋਂ ਵਿਚਰਨ ਸੁਖਬੀਰ, ਆਪਣੇ ਗੁਨਾਹਾਂ ਦੇ ਲਈ ਮੰਗਣ ਮਾਫੀ। ਨਕਸਲੀ ਗਤੀਵਿਧੀਆਂ ਨੂੰ ਲੈ ਕੇ ਐਨਆਈਏ ਦਾ ਵੱਡਾ ਆਪਰੇਸ਼ਨ, ਪੰਜਾਬ ਤੇ ਹਰਿਆਣਾ ਦੇ ਵਿੱਚ ਛਾਪੇਮਾਰੀ। ਰਾਮਪੁਰਾ ਫੂਲ ਦੇ ਵਿੱਚ ਮਹਿਲਾ ਕਿਸਾਨ ਲੀਡਰ ਦੇ ਘਰ ਰੇਡ। ਵੀਐਚਪੀ ਲੀਡਰ ਵਿਕਾਸ ਪ੍ਰਭਾਕਰ ਕਤਲ ਮਾਮਲੇ ਦੀ ਜਾਂਚ ਤੇਜ਼, ਪੰਜਾਬ ਭਰ ਦੇ ਵਿੱਚ ਕੀਤੀ ਰੇਡ। ਅਪ੍ਰੈਲ ਮਹੀਨੇ ਦੇ ਵਿੱਚ ਬਾਈਕ ਸਵਾਰ ਬਦਮਾਸ਼ਾਂ ਨੇ ਗੋਲੀ ਮਾਰ ਕੇ ਕੀਤਾ ਸੀ ਮਰਡਰ। ਬਿਲਡਰ ਜਰਨੈਲ ਸਿੰਘ ਬਾਜਵਾ ਨੂੰ ਮੋਹਾਲੀ ਕੋਰਟ ਦੇ ਵਿੱਚ ਕੀਤਾ ਗਿਆ ਪੇਸ਼। ਬਾਜਵਾ ਨੇ ਬਿਨਾਂ ਸ਼ਰਤ ਮੰਗੀ ਮਾਫੀ, ਤਾਂ ਅਦਾਲਤ ਨੇ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਨ ਤੇ 15 ਦਿਨਾਂ ਦੇ ਅੰਦਰ ਮੰਗਿਆ ਜਵਾਬ। ਪੰਜਾਬ ਨੇ ਮੁੜ ਡੀਏਪੀ ਖਾਦ ਦੀ ਕਿੱਲਤ ਦਾ ਕੇਂਦਰ ਦੇ ਕੋਲ ਚੁੱਕਿਆ ਮੁੱਦਾ। ਦਿੱਲੀ ਦੇ ਵਿੱਚ ਕੇਂਦਰੀ ਮੰਤਰੀ ਜੇਪੀ ਨੱਡਾ ਨੂੰ ਮਿਲੇ ਸਪੈਸ਼ਲ ਚੀਫ ਸੈਕਟਰੀ KAP Sinha, ਬੋਲੇ ਹਾੜੀ ਦੇ ਸੀਜ਼ਨ ਦੇ ਲਈ 5.5 ਲੱਖ ਮੀਟ੍ਰਿਕ ਟਨ ਡੀਏਪੀ ਦੀ ਲੋੜ। ਰੈਸਲਰ ਵਿਨੇਸ਼ ਫੋਗਾਟ ਸ੍ਰੀ ਦਰਬਾਰ ਸਾਹਿਬ ਹੋਏ ਨਤਮਸਤਕ, ਗੁਰੂ ਘਰ ਪਹੁੰਚ ਕੇ ਵਾਹਿਗੁਰੂ ਦਾ ਕੀਤਾ ਸ਼ੁਕਰਾਨਾ, ਐਸਜੀਪੀਸੀ ਵੱਲੋਂ ਕੀਤਾ ਗਿਆ ਸਨਮਾਨਿਤ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸਿੱਖ ਕੌਮ ਦੀ ਸਰਵਉੱਚ ਸੰਸਥਾ ਦੇ ਸੁਪਰੀਮ ਫੈਸਲੇ ਦੀ। ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ। ਅਕਾਲ ਤਖ਼ਤ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਸੁਖਬੀਰ ਸਿੰਘ ਬਾਦਲ ਆਪਣੇ ਗੁਨਾਹਾਂ ਦੀ ਮਾਫੀ ਮੰਗਣ, ਜਥੇਦਾਰ ਸਾਹਿਬਾਨ ਦੇ ਵੱਲੋਂ ਇਹ ਹੁਕਮ ਦਿੱਤੇ ਗਏ ਨੇ, ਇਹ ਆਦੇਸ਼ ਦਿੱਤੇ ਗਏ ਨੇ ਕਿ ਸੁਖਬੀਰ ਸਿੰਘ ਬਾਦਲ ਆਪਣੇ ਗੁਨਾਹਾਂ ਦੀ ਮਾਫੀ ਮੰਗਣ, ਸੁਖਬੀਰ ਸਿੰਘ ਬਾਦਲ ਨਿਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਣ, ਪੇਸ਼ ਨਾ ਹੋਣ ਤੱਕ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਹੋਣਗੇ। ਅਕਾਲੀ ਸਰਕਾਰ ਦੇ ਵਿੱਚ ਰਹੇ ਸਿੱਖ ਕੈਬਨਿਟ ਮੰਤਰੀਆਂ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ। 2007-2017 ਦੇ ਦੌਰਾਨ ਦੇ ਕੈਬਨਿਟ ਸਿੱਖ ਮੰਤਰੀਆਂ ਤੋਂ ਸਪਸ਼ਟੀਕਰਨ ਮੰਗਿਆ ਗਿਆ। ਤਤਕਾਲੀ ਸਿੱਖ ਕੈਬਨਿਟ ਮੰਤਰੀ 15 ਦਿਨਾਂ ਦੇ ਅੰਦਰ ਸਪਸ਼ਟੀਕਰਨ ਦੇਣ, ਯਾਨੀ ਕਿ ਲਗਾਤਾਰ 10 ਸਾਲ ਜੋ ਅਕਾਲੀ ਭਾਜਪਾ ਦੀ ਸਰਕਾਰ ਸੀ, ਉਸ ਵੇਲੇ ਜਿਹੜੇ ਵੀ ਸਿੱਖ ਆਗੂ ਜਿਹੜੇ ਕਿ ਕੈਬਨਿਟ ਦਾ ਵਜ਼ਾਰਤ ਦਾ ਹਿੱਸਾ ਸਨ, ਉਹਨਾਂ ਤੋਂ ਵੀ 15 ਦਿਨਾਂ ਦੇ ਅੰਦਰ ਅੰਦਰ ਸਪਸ਼ਟੀਕਰਨ ਮੰਗਿਆ ਗਿਆ, ਤਾਂ ਉੱਥੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਦਰਅਸਲ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਇਕੱਤਰਤਾ ਹੋਈ ਤੇ ਇਸੇ ਦੌਰਾਨ ਇਕੱਤਰਤਾ ਤੋਂ ਬਾਅਦ ਚ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸਿੱਖ ਸੰਗਤਾਂ ਨੂੰ, ਸਿੱਖ ਕੌਮ ਨੂੰ ਸੰਬੋਧਨ ਕਰਦਿਆਂ ਹੋਇਆਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਵੱਲੋਂ ਆਪਣਾ ਹੁਕਮ ਸੁਣਾਇਆ ਗਿਆ, ਆਪਣਾ ਫੈਸਲਾ ਸੁਣਾਇਆ ਗਿਆ। ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਕਿਹਾ ਗਿਆ ਕਿ ਸੁਖਬੀਰ ਸਿੰਘ ਬਾਦਲ ਆਪਣੇ ਗੁਨਾਹਾਂ ਦੀ ਮਾਫੀ ਮੰਗਣ, ਸੁਖਬੀਰ ਸਿੰਘ ਬਾਦਲ ਨਿਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਣ, ਪੇਸ਼ ਨਾ ਹੋਣ ਤੱਕ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ। ਅਕਾਲੀ ਸਰਕਾਰ ਦੇ ਵਿੱਚ ਰਹੇ ਸਿੱਖ ਕੈਬਨਿਟ ਮੰਤਰੀਆਂ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਖੈਰ, ਹੁਣ ਵੇਖਣਾ ਹੋਵੇਗਾ ਕਿ ਸੁਖਬੀਰ ਸਿੰਘ ਬਾਦਲ ਕਦੋਂ ਤੱਕ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਨੇ ਤੇ ਉਸ ਦੇ ਬਾਅਦ ਜੋ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੀ ਧਾਰਮਿਕ ਸਜ਼ਾ ਸੁਣਾਈ ਜਾਂਦੀ ਹੈ, ਕਿਉਂਕਿ ਫਿਲਹਾਲ ਤਨਖਾਹੀਆ ਕਰਾਰ ਦਿੱਤਾ ਗਿਆ। ਤਨਖਾਹੀਆ ਕਰਾਰ ਦਾ ਮਤਲਬ ਇਹੀ ਹੈ ਕਿ ਦੋਸ਼ੀ ਕਰਾਰ ਦਿੱਤਾ ਗਿਆ। ਜੋ ਪਿਛਲੇ ਦਿਨਾਂ ਦੇ ਦੌਰਾਨ ਬਾਗੀ ਧੜੇ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਦਿੱਤੀ ਗਈ, ਜੋ ਵੱਖ-ਵੱਖ ਉਸ ਵੇਲੇ ਵੱਡੇ ਫੈਸਲੇ ਲਏ ਗਏ ਅਕਾਲੀ ਭਾਜਪਾ ਸਰਕਾਰ ਵੇਲੇ, ਉਹਨਾਂ ਕੰਮਾਂ ਦਾ, ਉਹਨਾਂ ਫੈਸਲਿਆਂ ਦਾ ਜ਼ਿਕਰ ਕੀਤਾ ਗਿਆ, ਤਾਂ ਉਸੇ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹੀਆ ਕਰਾਰ ਦੇ ਦਿੱਤਾ ਗਿਆ।
ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਦੀ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਨੇ ਬਤੌਰ ਡਿਪਟੀ ਮੁੱਖ ਮੰਤਰੀ ਪੰਜਾਬ ਸਰਕਾਰ ਅਤੇ ਪ੍ਰਧਾਨ ਸ਼੍ਰੋਮਣੀ akali dal ਹੁੰਦਿਆਂ ਹੋਇਆਂ ਕੁਝ ਅਜਿਹੇ ਫੈਸਲੇ ਲਏ ਜਿਸ ਨਾਲ ਪੰਥਕ ਸਰੂਪ ਦੇ ਅਕਸ ਨੂੰ ਬਹੁਤ ਭਾਰੀ ਢਾਹ ਲੱਗੀ। ਸ਼੍ਰੋਮਣੀ akali dal ਦੀ ਹਾਲਤ ਬਹੁਤ ਪਤਲੀ ਹੋਈ, ਸਿੱਖ ਹਿੱਤਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ। ਇਸ ਲਈ 2007 ਤੋਂ 2017 ਤੀਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਿਟ ਮੰਤਰੀ ਇਸ ਸੰਬੰਧੀ ਆਪਣਾ ਸਪਸ਼ਟੀਕਰਨ 15 ਦਿਨਾਂ ਦੇ ਅੰਦਰ ਅੰਦਰ ਨਿੱਜੀ ਰੂਪ ਵਿੱਚ ਪੇਸ਼ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਦੇਣ। ਸੁਖਬੀਰ ਸਿੰਘ ਬਾਦਲ ਜਿੰਨਾ ਚਿਰ ਨਿਮਾਣੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿੱਖ ਸੰਗਤ ਤੇ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ ਵਿੱਚ ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਨਹੀਂ ਮੰਗਦਾ, ਓਨਾ ਚਿਰ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤਨਖਾਹੀਆ ਕਰਾਰ ਹੋਣ ਦੇ ਬਾਅਦ ਸੁਖਬੀਰ ਸਿੰਘ ਬਾਦਲ ਦਾ ਪਹਿਲਾ ਬਿਆਨ ਵੀ ਆਇਆ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਿਹਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਿਰ ਨਿਵਾ ਕੇ ਪ੍ਰਵਾਨ ਕਰਦਾ ਹਾਂ, ਜਲਦ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋਵਾਂਗਾ, ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਕੇ ਖਿਮਾ ਜਾਚਨਾ ਕਰਾਂਗਾ। ਸੁਖਬੀਰ ਸਿੰਘ ਬਾਦਲ ਦਾ ਤਨਖਾਹੀਆ ਕਰਾਰ ਹੋਣ ਤੋਂ ਬਾਅਦ 'ਚ ਇਹ ਪਹਿਲਾ ਬਿਆਨ ਸਾਹਮਣੇ ਆਇਆ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਟਵੀਟ ਕੀਤਾ ਗਿਆ, ਟਵੀਟ ਕਰਦੇ ਹੋਏ ਲਿਖਿਆ ਹੈ ਕਿ ਮੀਰੀ ਪੀਰੀ ਦੇ ਸਰਵ ਉੱਚ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਹੁਕਮ ਨੂੰ ਦਾਸ ਸਿਰ ਨਿਵਾ ਕੇ ਪ੍ਰਵਾਨ ਕਰਦਾ ਹੈ। ਹੁਕਮ ਅਨੁਸਾਰ ਜਲਦੀ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਖਿਮਾ ਜਾਚਨਾ ਕਰਾਂਗਾ ਜੀ। ਸੁਖਬੀਰ ਸਿੰਘ ਬਾਦਲ ਦਾ ਇਹ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਜੋ ਕਿ ਪਹਿਲਾ ਬਿਆਨ ਸਾਹਮਣੇ ਆਇਆ, ਕਿਉਂਕਿ ਅੱਜ ਹੀ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਆਪਣਾ ਫੈਸਲਾ ਸੁਣਾਇਆ ਗਿਆ, ਹੁਕਮ ਦਿੱਤਾ ਗਿਆ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਨਿਮਾਣੇ ਸਿੱਖ ਵਜੋਂ ਜੋ ਕਿ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤੇ ਉਸ ਤੋਂ ਬਾਅਦ 'ਚ ਹੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਟਵੀਟ ਕਰਦੇ ਲਿਖਿਆ ਗਿਆ ਕਿ ਮੀਰੀ ਪੀਰੀ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਹੁਕਮ ਨੂੰ ਦਾਸ ਸਿਰ ਨਿਵਾ ਕੇ ਪ੍ਰਵਾਨ ਕਰਦਾ ਹੈ। ਹੁਕਮ ਦੇ ਅਨੁਸਾਰ ਜਲਦੀ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਖਿਮਾ ਜਾਚਨਾ ਕਰਾਂਗਾ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਅੱਜ ਵੱਡਾ ਫੈਸਲਾ ਲਿੱਤਾ ਗਿਆ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਔਰ ਨਾਲ ਹੀ ਨਾਲ ਉਸ ਵੇਲੇ 2007 ਤੋਂ 17 ਦੇ ਦੌਰਾਨ ਜਿਹੜੇ ਕੈਬਨਿਟ ਦੇ ਵਜ਼ੀਰ ਸੀਗੇ, ਉਹਨਾਂ ਨੂੰ ਵੀ ਤਲਬ ਕੀਤਾ ਗਿਆ, ਸਪਸ਼ਟੀਕਰਨ ਮੰਗਿਆ ਗਿਆ। ਮੇਰੇ ਨਾਲ ਡਾਕਟਰ ਦਲਜੀਤ ਚੀਮਾ ਨੇ, ਉਸ ਵੇਲੇ ਕੈਬਨਿਟ 'ਚ ਵਜ਼ੀਰ ਸੀ। ਡਾਕਟਰ ਸਾਹਿਬ, ਤੁਸੀਂ ਉਸ ਵੇਲੇ ਕੈਬਨਿਟ 'ਚ ਵਜ਼ੀਰ ਸੀ, ਤੁਹਾਨੂੰ ਵੀ ਹੁਣ ਸਪਸ਼ਟੀਕਰਨ ਦੇਣਾ ਹੋਏਗਾ। ਕਦੋਂ ਜਾ ਰਹੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ?
ਮੈਂ ਤਾਂ ਇਮੀਡੀਏਟਲੀ ਜਾਣਾ ਚਾਹੁੰਦਾ। ਮੈਂ ਪਤਾ ਕਰ ਰਿਹਾ ਕਿ ਸਿੰਘ ਸਾਹਿਬ ਕਦੋਂ, ਜੇ ਕੱਲ ਉੱਥੇ ਨੇ ਤੇ ਮੈਂ ਤਾਂ ਇਮੀਡੀਏਟਲੀ ਜਾ ਕੇ ਆਪਣਾ ਸਪਸ਼ਟੀਕਰਨ ਦੇਣਾ ਚਾਹੁੰਦਾ। ਔਰ ਜਿਹੜੇ ਸਾਡੇ ਬਾਕੀ ਸਾਥੀ ਮੰਤਰੀ ਸਾਹਿਬਾਨ ਸੀਗੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰ ਰਹੇ ਹਾਂ ਕਿ ਜਲਦੀ ਸਾਰੇ ਆਪੋ ਆਪਣਾ ਸਪਸ਼ਟੀਕਰਨ ਜਿਹੜਾ ਉਹ ਜ਼ਰੂਰ ਦਿਓ, ਕਿਉਂਕਿ ਜੋ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦਾ ਹੋ ਗਿਆ, ਉਹਦੇ ਤੇ ਸਾਰਿਆਂ ਨੂੰ ਫੁੱਲ ਚੜਾਉਣੀ ਚਾਹੀਦੀ। ਜੋ ਵੀ ਉਸ ਵੇਲੇ ਸਰਕਾਰ ਦੇ ਵਿੱਚ ਫੈਸਲੇ ਹੋਏ, ਉਹ ਇੱਕ ਕਲੈਕਟਿਵ ਰਿਸਪੌਂਸਿਬਿਲਟੀ ਹੁੰਦੀ। ਇਕੱਲਾ ਸੀਐਮ ਜਾਂ ਡਿਪਟੀ ਸੀਐਮ ਉਹਦੇ ਵਾਸਤੇ ਜ਼ਿੰਮੇਵਾਰ ਨਹੀਂ ਹੁੰਦਾ। ਹਮੇਸ਼ਾ ਹੀ ਹੁੰਦਾ ਕਿ ਕੋਈ ਵੀ ਕੈਬਨਿਟ ਫੈਸਲਾ ਲੈਂਦੀ ਤੇ ਇੱਕ ਜਿਹੜੀ ਹੈ ਜੁਆਇੰਟ ਰਿਸਪੌਂਸਿਬਿਲਟੀ, ਜਿਹੜੀ ਕਲੈਕਟਿਵ ਰਿਸਪੌਂਸਿਬਿਲਟੀ ਹੈ, ਉਹ ਸਾਰਿਆਂ ਦੀ ਹੁੰਦੀ। ਇਸ ਲਈ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਪਸ਼ਟੀਕਰਨ ਦਿੱਤਾ ਸੀ, ਉਦੋਂ ਵੀ ਉਹਨਾਂ ਨੇ ਲਿਖਿਆ ਸੀ ਕਿ ਜੋ ਵੀ ਤੁਹਾਡਾ ਹੁਕਮ ਹੋਏਗਾ, ਮੈਨੂੰ ਤੇ ਮੇਰੇ ਸਾਰੇ ਸਾਥੀਆਂ ਨੂੰ ਪ੍ਰਵਾਨ ਹੈ।
ਕਿਉਂਕਿ
ਅਸੀਂ ਆਲਰੇਡੀ ਕਮਿਟਮੈਂਟ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਿਖਤੀ ਰੂਪ ਦੇ ਵਿੱਚ ਵੀ ਦੇ ਚੁੱਕੇ ਹਾਂ। ਹੁਣ ਅਸੀਂ ਹਾਜ਼ਰ ਹੋ ਜਾਵਾਂਗੇ, ਕੋਈ ਗੱਲ ਨਹੀਂ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ ਕਿ ਗੁਨਾਹ ਹੋਏ ਨੇ, ਦੋਸ਼ੀ ਕਰਾਰ ਕਰਦੇ ਹੋਏ ਤਨਖਾਹੀਆ ਕਰਾਰ ਦਿੱਤਾ, ਤੁਹਾਨੂੰ ਵੀ ਤਨਖਾਹੀਆ ਕਰਾਰ ਜਿਹੜਾ ਵਾ ਉਹ ਦਿੱਤਾ ਜਾ ਸਕਦਾ ਹੈ।
ਦੇਖੋ, ਜੋ ਵੀ ਹੁਕਮ ਉਹਨਾਂ ਦਾ ਹੋਇਆ, ਉਹਨਾਂ ਨੇ ਹਾਲੇ ਤਨਖਾਹੀਆ ਤਾਂ ਪ੍ਰਧਾਨ ਸਾਹਿਬ ਨੂੰ ਡਿਕਲੇਅਰ ਕੀਤਾ, ਬਾਕੀਆਂ ਦਾ ਉਹਨਾਂ ਨੇ ਸਪਸ਼ਟੀਕਰਨ ਮੰਗਿਆ ਕਿ ਇੰਡੀਵਿਜੂਅਲ ਸਪਸ਼ਟੀਕਰਨ। ਲੇਕਿਨ ਅਸੀਂ ਸਮਝਦੇ ਹਾਂ ਕਿ ਜੋ ਵੀ ਫੈਸਲੇ ਸਰਕਾਰ ਵੇਲੇ ਹੋਏ, ਉਹ ਸਾਂਝੇ ਤੌਰ ਤੇ ਹੋਏ। ਇਸ ਕਰਕੇ ਇਕੱਲਾ ਪ੍ਰਧਾਨ ਸਾਹਿਬ ਤੇ ਜ਼ਿੰਮੇਵਾਰੀ ਪਾ ਕੇ ਕਿਸੇ ਨੂੰ ਵੀ ਭੱਜਣਾ ਨਹੀਂ ਚਾਹੀਦਾ। ਸਾਰੇ ਉਸ ਵੇਲੇ ਗਵਰਨਮੈਂਟ ਦੇ ਵਿੱਚ ਸੀ।
ਜਿਹੜੇ ਭਰਾ ਸ਼ਿਕਾਇਤਾਂ ਕਰਨ ਵਾਲੇ ਆ, ਉਹ ਵੀ ਉਸ ਵੇਲੇ ਗਵਰਨਮੈਂਟ 'ਚ ਸੀ। ਇਸ ਕਰਕੇ ਜਦੋਂ ਸਿੰਘ ਸਾਹਿਬ ਨੇ ਕਿਹਾ, ਸਾਰੇ ਅਸੀਂ ਆਪਣਾ ਸਪਸ਼ਟੀਕਰਨ ਦਿਆਂਗੇ। ਇਹ ਤਾਂ ਗੁਰੂ ਦੇ ਜਿਹੜੀ ਹੈ ਤਖਤ ਦਾ ਹੁਕਮ ਹੈ, ਉਹਦੀ ਇਨ ਬਿਨ ਪਾਲਣਾ ਜਿਹੜੀ ਆ ਅਸੀਂ ਸਾਰੇ ਜਿਹੜੀ ਆ ਉਹ ਕਰਾਂਗੇ।
ਚੀਮਾ ਸਾਹਿਬ, ਜਿਹੜੇ ਕਿ ਉਸ ਵੇਲੇ ਫੈਸਲੇ ਲਿੱਤੇ ਗਏ, ਡੀਜੀਪੀ ਸੁਮੇਧ ਸੈਣੀ ਨੂੰ ਲਗਾਉਣਾ, ਮਾਫੀਨਾਮੇ ਦਾ ਜ਼ਿਕਰ ਹੁੰਦਾ ਹੈ ਜਾਂ ਫਿਰ ਐਡਵਰਟਾਈਜ਼ਮੈਂਟ ਦਾ ਜ਼ਿਕਰ ਹੁੰਦਾ ਹੈ, ਤਾਂ ਲੱਗਦਾ ਉਸ ਵੇਲੇ ਉਹ ਗਲਤੀਆਂ ਹੋ ਗਈਆਂ, ਉਹ ਨਹੀਂ ਹੋਣੀਆਂ ਚਾਹੀਦੀਆਂ ਸੀ। ਔਰ ਇਹ ਕਿਹਨੇ ਪ੍ਰਪੋਜ਼ ਕੀਤਾ ਸੀ ਕਿ ਇਸ ਤਰੀਕੇ ਦੇ ਫੈਸਲੇ ਲਿੱਤੇ ਜਾਣ? ਇਹ ਕਿਸ ਦੀ ਸ਼ੁਰੂਆਤ ਸੀ, ਕੌਣ ਲੈ ਕੇ ਆਇਆ? ਕਿਸੇ ਨੇ ਤਾਂ ਰੱਖੇ ਹੋਣਗੇ, ਕਿਸ ਤਰੀਕੇ ਨਾਲ ਇਹ ਸ਼ੁਰੂ ਹੋਇਆ ਸੀ?
ਕੋਈ ਸਾਰੀਆਂ ਚੀਜ਼ਾਂ ਜਦੋਂ ਸ਼ਿਕਾਇਤਾਂ ਉਹਨਾਂ ਨੇ ਸਾਡੇ ਖਿਲਾਫ ਦਿੱਤੀਆਂ, ਉਹਦੇ ਵਿੱਚ ਦਰਜ ਹੈ। ਅਸੀਂ ਬਿਨਾਂ ਕਿਸੇ ਵਾਦ ਵਿਵਾਦ ਦੇ, ਸਵਾਲ ਜਵਾਬ ਦੇ, ਤਰਕ ਦੇ, ਦਲੀਲ ਦੇ ਸਾਰਾ ਕੁਝ ਆਪਣੀ ਝੋਲੀ 'ਚ ਪਾ ਲਿਆ। ਇਸ ਕਰਕੇ ਹੁਣ ਉਸ ਬਹਿਸ ਦੇ ਵਿੱਚ ਪੈਣਾ ਫਜ਼ੂਲ ਦੀ ਗੱਲ ਹੋਈ। ਜਦੋਂ ਤੁਸੀਂ ਤਖਤ ਦੇ ਉੱਤੇ ਲਿਖ ਕੇ ਲਿਖਤੀ ਰੂਪ 'ਚ ਸਾਰੀਆਂ ਚੀਜ਼ਾਂ ਸਵੀਕਾਰ ਕਰ ਲਈਆਂ ਕਿ ਜੋ ਕੁਝ ਵੀ ਉਸ ਵੇਲੇ ਸਰਕਾਰ ਦੇ ਵਿੱਚ ਹੋਇਆ, ਚੇਤ 'ਚ ਹੋਇਆ, ਅਚੇਤ 'ਚ ਹੋਇਆ, ਤੇ ਗੁਰੂ ਦੇ ਦਰ ਦੇ ਉੱਤੇ ਅਸੀਂ ਪ੍ਰਵਾਨ ਕਰ ਲਿਆ ਕਿ ਜੋ ਕੁਝ ਇਹਨਾਂ ਨੇ ਲਿਖਿਆ, ਤੇ ਹੁਣ ਉਹਦੇ ਵਾਸਤੇ ਮੈਂ ਜਿਹੜੀ ਹੈ ਕਿਸੇ ਨੂੰ ਦਲੀਲ ਦੇ ਕੇ, ਤਰਕ ਦੇ ਕੇ ਇੱਕ ਨੂੰ ਦੋਸ਼ੀ ਠਹਿਰਾਵਾਂ, ਦੂਜੇ ਨੂੰ ਗਲਤ ਠਹਿਰਾਵਾਂ, ਉਹ ਵਾਜਬ ਨਹੀਂ। ਇਹ ਜਿਹੜਾ ਜਦੋਂ ਝੋਲੀ 'ਚ ਚੀਜ਼ ਪਾ ਲਈ ਹੈ ਨਾ, ਉਦੋਂ ਗੁਰੂ ਦੇ ਅੱਗੇ ਸੀਸ ਨਿਵਾਤਾ, ਗੁਰੂ ਤੇ ਭਰੋਸਾ।
ਤੁਸੀਂ ਕੱਲ ਜਾ ਰਹੇ ਹੋ, ਇਕੱਲੇ ਜਾਓਗੇ ਜਾਂ ਤੁਹਾਡੇ ਨਾਲ ਸੁਖਬੀਰ ਸਿੰਘ ਬਾਦਲ ਔਰ ਕੈਬਨਿਟ ਦੇ ਬਾਕੀ ਵਜ਼ੀਰ ਵੀ ਜਾਣਗੇ, ਜਾਂ ਤੁਸੀਂ ਇਕਲੌਤੇ ਕੱਲ ਜਾ ਰਹੇ ਹੋ?
ਨਹੀਂ, ਅਸੀਂ ਪੁੱਛ ਰਹੇ ਹਾਂ, ਬਾਕੀਆਂ ਨੂੰ ਵੀ ਹੁਣੇ ਸੰਪਰਕ ਕਰਾਂਗੇ ਕਿਉਂਕਿ ਅੱਜ ਹੀ ਹੁਕਮ ਹੋਇਆ, ਤੇ ਜਿਹੜੇ ਵੀ ਅਵੇਲੇਬਲ ਹੈ ਪੁੱਛ ਲੈਂਦੇ ਹਾਂ ਤੇ ਕੱਲ ਜਾ ਸਕਦੇ ਆ। ਪਰਸੋਂ ਸਿੰਘ ਸਾਹਿਬ ਦਾ ਵੀ ਪਤਾ ਕਰ ਲੈਂਦੇ ਹਾਂ ਕਿ ਸਿੰਘ ਸਾਹਿਬ ਉੱਥੇ ਅਵੇਲੇਬਲ ਨੇ, ਕਈ ਵਾਰੀ ਉਹ ਬਾਹਰ ਹੁੰਦੇ ਨੇ ਕਿਉਂਕਿ ਨਿੱਜੀ ਤੌਰ ਤੇ ਉਹਨਾਂ ਨੂੰ ਪੇਸ਼ ਹੋ ਕੇ ਦੇਣਾ। ਇਸ ਕਰਕੇ ਸਾਡੀ ਤਾਂ ਇੱਛਾ ਕਿ ਜਿੰਨੀ ਜਲਦੀ ਹੋ ਸਕੇ ਜਾਏ। ਪ੍ਰਧਾਨ ਸਾਹਿਬ ਦੀ ਵੀ ਜਿਹੜੀ ਹੈ ਇਹ ਇੱਛਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ, ਉਹ ਵੀ ਚਾਹੁੰਦੇ ਆ ਕਿ ਜਿਹੜੀ ਹੈ ਛੇਤੀ ਹੋਵੇ। ਇਸ ਕਰਕੇ ਅਸੀਂ ਸਿੰਘ ਸਾਹਿਬ ਦੀ ਅਵੇਲੇਬਿਲਟੀ ਵੀ ਪਤਾ ਕਰਨੀ, ਇਮੀਡੀਏਟਲੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣਾ ਸਪਸ਼ਟੀਕਰਨ ਦੇ ਦਈਏ।
ਕਿਉਂਕਿ balwinder singh bhunder ਹੋਰੀ ਹੁਣ ਕਾਰਜਕਾਰੀ ਪ੍ਰਧਾਨ ਨੇ, ਬਾਕੀ ਇਹ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਹੋਰਾਂ ਨੂੰ ਵੀ ਅਸਤੀਫਾ ਦੇਣਾ ਹੋਏਗਾ, ਇਹ ਕਾਰਜਕਾਰੀ ਪ੍ਰਧਾਨ ਬਣਾ ਕੇ ਗੱਲ ਨਹੀਂ ਬਣਨੀ, ਪ੍ਰਧਾਨ ਹੀ ਜਿਹੜੇ ਨੇ ਉਹ ਬਦਲੇ ਜਾਣ।
ਦੇਖੋ, ਪਹਿਲੀ ਤਾਂ ਗੱਲ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਤਾਂ ਕਿਸੇ ਨੇ ਕਿਹਾ ਨਹੀਂ। ਉਹਨਾਂ ਨੇ ਕੱਲ ਪਾਰਲੀਮੈਂਟਰੀ ਬੋਰਡ ਨੂੰ ਵੀ, ਸਾਰੇ ਨੂੰ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਵੀ, ਸਰਦਾਰ ਇਕਬਾਲ ਸਿੰਘ ਝੁੰਦਾ ਜਿਹੜੇ ਝੁੰਦਾ ਕਮੇਟੀ ਦੇ ਚੇਅਰਮੈਨ ਸੀ, ਕੋਰ ਕਮੇਟੀ ਦੇ ਮੈਂਬਰ ਹੈ, ਉਹਨਾਂ ਨੂੰ ਵੀ ਕੱਲ ਆਪ ਉਹਨਾਂ ਨੇ ਆਪਣੇ ਕੋਲ ਕੱਲ ਬੁਲਾਇਆ ਸੀ। ਇੱਕ ਤੇ ਉਹਨਾਂ ਨੇ ਗਿੱਦੜਬਾਹਾ ਦੇ ਵਿੱਚ ਜੋ ਪ੍ਰਸਥਿਤੀਆਂ ਬਣੀਆਂ ਉਹ ਸਾਨੂੰ ਸਾਰਾ ਕੁਝ ਜਿਹੜਾ ਉਹ ਬਰੀਫ ਕੀਤਾ। ਦੂਜਾ ਉਹਨਾਂ ਨੇ ਆਪ ਹੀ ਇੱਛਾ ਜ਼ਾਹਰ ਕੀਤੀ ਕਿ ਕੱਲ ਨੂੰ ਸੁਣਵਾਈ ਹੈ ਤੇ ਮੈਂ ਬੇਨਤੀ ਕਰਦਾ ਕਿ ਭੁੰਦੜ ਸਾਹਿਬ ਇਹ ਜ਼ਿੰਮੇਵਾਰੀ ਪ੍ਰਧਾਨਗੀ ਦੀ ਸੰਭਾਲਣ। ਤੇ ਸਾਰਿਆਂ ਨੇ ਅਸੀਂ ਕਿਹਾ ਵੀ ਠੀਕ ਹੈ, ਕਿਉਂਕਿ ਭੁੰਦੜ ਸਾਹਿਬ ਬਹੁਤ ਸੀਨੀਅਰ, ਬਾਦਲ ਸਾਹਿਬ ਦੇ ਸਭ ਤੋਂ ਪੁਰਾਣੇ ਸਾਥੀ ਨੇ, ਪਹਿਲਾਂ ਸਕੱਤਰ ਜਨਰਲ ਵੀ ਨੇ ਪਾਰਟੀ ਦੇ, ਉਹ ਪਾਰਲੀਮੈਂਟਰੀ ਬੋਰਡ ਦੇ ਚੇਅਰਮੈਨ ਵੀ ਨੇ, ਡਿਸਪਲਿਨਰੀ ਕਮੇਟੀ ਦੇ ਚੇਅਰਮੈਨ ਵੀ ਨੇ। ਉਹ ਆਪ ਤਾਂ ਇੱਛੁਕ ਹੈ ਨਹੀਂ ਸੀਗੇ, ਪਰ ਪ੍ਰਧਾਨ ਸਾਹਿਬ ਦੇ ਕਹਿਣ ਤੇ ਅਸੀਂ ਸਾਰਿਆਂ ਨੇ ਬੇਨਤੀ ਕੀਤੀ ਕਿ ਠੀਕ ਹੈ। ਜਿਹੜਾ ਸਾਡਾ ਪ੍ਰਧਾਨਗੀ ਦਾ ਪ੍ਰੋਸੀਜਰ ਹੁੰਦਾ ਨਾ, ਬੜਾ ਲੰਬਾ ਹੁੰਦਾ। ਡੈਲੀਗੇਟ ਸੈਸ਼ਨ ਬੁਲਾਉਣਾ, 3 ਹਫ਼ਤੇ ਦਾ ਟਾਈਮ ਚਾਹੀਦਾ। ਪਹਿਲਾਂ ਪੁਰਾਣਾ ਪ੍ਰਧਾਨ ਅਸਤੀਫਾ ਦੇਵੇਗਾ, ਫਿਰ ਅੱਗੋਂ ਏਜੰਡਾ ਨਵੇਂ ਪ੍ਰਧਾਨਗੀ ਦੀ ਚੋਣ ਦਾ ਸ਼ੁਰੂ ਹੋਏਗਾ, ਫਿਰ ਪ੍ਰਧਾਨਗੀ ਦੀ ਚੋਣ ਹੋਏਗੀ। ਸਿਰ ਤੇ ਇਲੈਕਸ਼ਨਾਂ ਨੇ, ਹੋਰ ਕਈ ਟੈਕਨੀਕਲ ਡਿਫਿਕਲਟੀਜ਼ ਹੁੰਦੀਆਂ। ਇਸ ਕਰਕੇ ਜਦੋਂ ਪ੍ਰਧਾਨ ਜੀ ਕੋਲ ਇਹ ਅਧਿਕਾਰ ਹੁੰਦਾ, ਉਹ ਜਿਹਨੂੰ ਮਰਜ਼ੀ ਚਾਹਣ ਆਪਣੀਆਂ ਪਾਵਰਸ ਡੈਲੀਗੇਟ ਕਰ ਸਕਦੇ ਆ। ਉਹਨਾਂ ਨੇ ਦੂਜਾ ਇੱਛਾ ਜ਼ਾਹਰ ਕੀਤੀ, ਅੱਜ ਸੁਣਵਾਈ ਸੀਗੀ ਤੇ ਬੜੀ ਅੱਛੇ ਤਰੀਕੇ ਦੇ ਨਾਲ ਜਿਹੜੀ ਹੈ ਉਹ ਜਿਹੜੀ ਹੈ ਵਰਕਿੰਗ ਪ੍ਰੈਜ਼ੀਡੈਂਟ, ਕੋਈ ਨਵੀਂ ਗੱਲ ਸਾਡੇ ਵਾਸਤੇ ਥੋੜੀ, ਸਾਰੀਆਂ ਪਾਰਟੀਆਂ 'ਚ ਬਣ ਗਿਆ।
ਹੁਣ ਸਾਰੀਆਂ ਪਾਵਰਾਂ ਸੁਖਬੀਰ ਸਿੰਘ ਬਾਦਲ ਕੋਲ ਨੇ ਜਾਂ ਸਰਦਾਰ balwinder singh bhunder ਹੋਰਾਂ ਕੋਲ ਨੇ? ਆਖਰੀ ਜਿਹੜਾ ਫੈਸਲਾ ਲੈਣਾ ਹੁੰਦਾ ਕਿਸੇ ਵੀ
ਨਹੀਂ, ਦੇਖੋ, ਜਦੋਂ ਪ੍ਰਧਾਨ ਨੇ ਆਪਣੀਆਂ ਪਾਵਰਾਂ ਹੀ ਡੈਲੀਗੇਟ ਕਰ ਦਿੱਤੀਆਂ ਤੁਹਾਨੂੰ, ਤੇ ਉਹ ਜਿਹੜੀਆਂ ਸਾਰੀਆਂ ਪ੍ਰਧਾਨ ਦੀਆਂ ਪਾਵਰਾਂ ਉਹਨੂੰ ਕੋਲ ਆ ਜਾਂਦੀਆਂ।
ਹਾਂ ਹਾਂ
ਆਲਰੇਡੀ ਵੀ ਤਾਂ ਉਹ ਪਾਰਟੀ ਦੇ ਸੈਕਟਰੀ ਜਨਰਲ ਨੇ, ਪਾਰਲੀਮੈਂਟਰੀ ਬੋਰਡ ਦੇ ਚੇਅਰਮੈਨ, ਡਿਸਪਲਿਨਰੀ ਕਮੇਟੀ ਦੇ ਚੇਅਰਮੈਨ। ਅੱਗੇ ਵੀ ਤਾਂ ਫੈਸਲੇ ਸਾਰੇ ਬੈਠ ਕੇ ਕਰਦੇ, ਪ੍ਰਧਾਨ ਸਾਹਿਬ ਕਿਹੜੇ ਅੱਗੇ ਇਕੱਲੇ ਫੈਸਲੇ ਕਰਦੇ?
ਤੁਸੀਂ ਕਹਿ ਰਹੇ ਹੋ ਕਿ ਭੁੰਦੜ ਸਾਹਿਬ ਹੁਣ
ਇਸ ਕਰਕੇ ਜਿਹੜੀ ਟੈਕਨੀਕਲ ਪੋਜੀਸ਼ਨ ਮੈਂ ਤੁਹਾਨੂੰ ਦੱਸਿਆ ਨਾ ਕਿ ਜਿਹੜਾ ਪ੍ਰੋਸੀਜਰ ਹੁੰਦਾ ਬੜਾ ਲੰਬਾ ਹੁੰਦਾ ਜਿਹੜਾ ਪਾਰਟੀ ਦੇ ਸੰਵਿਧਾਨ ਦਾ, ਤੇ ਸਿਰ ਤੇ ਇਲੈਕਸ਼ਨਾਂ ਵੀ ਆ, ਅਸੀਂ ਕੋਈ ਉਦਾਂ ਦੀ ਸਥਿਤੀ ਵੀ ਨਹੀਂ ਖੜੀ ਕਰਨੀ ਚਾਹੁੰਦੇ ਪਾਰਟੀ ਵਾਸਤੇ।
ਠੀਕ ਹੈ।
ਬੜੀਆਂ ਸ਼ਰਾਰਤਾਂ ਜਿਹੜੀਆਂ ਸਰਕਾਰਾਂ ਕਰਨੀਆਂ ਚਾਹੁੰਦੀਆਂ ਨੇ, ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਦੋਂ ਪ੍ਰਧਾਨ ਸਾਹਿਬ ਨੇ, ਇਹ ਤਾਂ ਕਿਸੇ ਦੇ ਦਿਮਾਗ 'ਚ ਵੀ ਨਹੀਂ ਸੀਗਾ, ਉਹਨਾਂ ਨੇ ਬੁਲਾ ਕੇ ਤੇ ਕੱਲ੍ਹ ਹੀ ਕਿਹਾ ਵੀ ਨਹੀਂ ਯਾਰ, ਮੈਨੂੰ ਇਹਦੇ ਤੋਂ ਵਿਹਲਾ ਕਰੋ, ਮੈਂ ਇੱਕ ਸਧਾਰਨ ਸਿੱਖ ਦੇ ਤੌਰ ਦੇ ਉੱਤੇ ਚਾਹੁੰਦਾ ਵੀ ਜੋ ਫੈਸਲਾ ਹੋਣਾ ਮੈਂ ਪ੍ਰਵਾਨ ਕਰਾਂ, ਤੇ ਇਹ ਜ਼ਿੰਮੇਵਾਰੀ ਤੁਸੀਂ ਜਿਹੜੀ ਹੈ ਉਹ ਵਰਕਿੰਗ ਪ੍ਰੈਜ਼ੀਡੈਂਟ ਦੀ ਤੁਸੀਂ ਸੰਭਾਲੋ।
ਡਿੰਪੀ ਢਿੱਲੋਂ ਦੇ ਜਾਣ ਤੋਂ ਬਾਅਦ ਚਰਚਾ ਹੈ ਕਿ ਗਿੱਦੜਬਾਹਾ ਤੋਂ ਸੁਖਬੀਰ ਸਿੰਘ ਬਾਦਲ ਇਲੈਕਸ਼ਨ ਲੜਨ। ਤੁਸੀਂ ਇਹ ਗੱਲ ਕੀਤੀ ਕਿਉਂਕਿ ਮਹੇਸ਼ਇੰਦਰ ਗਰੇਵਾਲ ਹੋਰਾਂ ਨੇ, ਕਈਆਂ ਨੇ ਇਹ ਗੱਲ ਮੀਟਿੰਗ 'ਚ ਕਿਹਾ ਕਿ ਪ੍ਰਧਾਨ ਸਾਹਿਬ ਨੂੰ ਇਲੈਕਸ਼ਨ ਲੜਨੀ ਚਾਹੀਦੀ। ਸੁਖਬੀਰ ਸਿੰਘ ਬਾਦਲ ਇਲੈਕਸ਼ਨ ਲੜ ਰਹੇ?
ਨਹੀਂ, ਇਹ ਨਾ ਉੱਥੇ ਲੋਕਲ ਜੋ ਅਸੀਂ ਵੀ ਲੋਕਲ ਸਾਰੇ ਕੱਲ੍ਹ ਉੱਥੇ ਗਿੱਦੜਬਾਹਾ ਦੇ ਵੀ ਬਹੁਤ ਸਾਰੇ ਲੋਕੀ ਆਏ ਹੋਏ ਸੀਗੇ, ਜੋ ਲੋਕਾਂ ਦੀ ਜਿਹੜੀ ਆਵਾਜ਼ ਹੈ ਨਾ ਉਹੀ ਹੈ। ਪਰ ਕਰਨਾ ਕੀ ਹੈ, ਇਹ ਅਸੀਂ ਬਰੀਕੀ ਦੇ ਵਿੱਚ ਤਹਿ ਤੱਕ ਜਾ ਕੇ ਧੀਰਜ ਨਾਲ ਫੈਸਲਾ ਕਰਾਂਗੇ। ਇਸ ਕਰਕੇ ਉਹ ਲੋਕਾਂ ਦੀ ਆਵਾਜ਼ ਇਹੀ ਹੈ ਜੋ ਤੁਸੀਂ ਗੱਲ ਕਰ ਰਹੇ ਹੋ। ਅਸੀਂ ਵੀ ਕੱਲ ਸਾਨੂੰ ਵੀ ਬੜੇ ਲੋਕਾਂ ਨੇ ਕਿਹਾ ਕਿ ਜਿਹੜੀ ਹੈ ਪ੍ਰਧਾਨ ਸਾਹਿਬ ਸਭ ਤੋਂ ਵਧੀਆ ਇਲੈਕਸ਼ਨ ਲੜ ਸਕਦੇ ਆ।
ਲੜ ਸਕਦੇ ਨੇ?
ਇਸ ਕਰਕੇ ਜਿਹੜੀ ਹੈ ਇਹ ਲੋਕਾਂ ਦੀ ਆਵਾਜ਼ ਹੈ।
ਪਾਰਟੀ ਵਿਚਾਰ ਕਰ ਰਹੀ ਹੈ ਔਰ ਲੜ ਸਕਦੇ ਨੇ?
ਨਹੀਂ, ਹਾਲੇ ਤਾਂ ਬੈਠ ਕੇ ਤੇ ਧੀਰਜ ਨਾਲ ਵਿਚਾਰ ਕਰਾਂਗੇ, ਹਾਲੇ ਤਾਂ ਕੋਈ ਕਾਹਲੀ ਨਹੀਂ, ਸਾਰੇ ਥਾਵਾਂ ਤੇ ਫੈਸਲੇ ਹੋਣੇ ਹਨ। ਦੂਜੇ ਵੀ 3 ਥਾਵਾਂ ਤੇ ਅਸੀਂ ਜਾ ਕੇ ਆਏ ਹਾਂ।
ਠੀਕ ਹੈ,
ਇੱਥੇ ਕੱਲ ਜੋ ਕੁਝ ਪਿਛਲੇ ਦਿਨਾਂ 'ਚ ਹੈਪਨਿੰਗ ਹੋਈਆਂ ਉਹ ਪ੍ਰਧਾਨ ਸਾਹਿਬ ਨੇ ਐਕਸਪਲੇਨ ਕੀਤੀਆਂ।
ਠੀਕ ਹੈ,
ਇਸ ਕਰਕੇ ਇਹ ਤੋਂ ਬਾਅਦ ਵੀ ਦੂਜਾ ਅਸੀਂ ਹਾਲੇ ਫੇਰ ਬੈਠਾਂਗੇ, ਕਈ ਵਾਰੀ ਸਾਰੀਆਂ ਪ੍ਰਸਥਿਤੀਆਂ ਦੇਖ ਕੇ ਜੋ ਬੈਸਟ ਹੋਇਆ ਉਹ ਫੈਸਲਾ ਕਰਾਂਗੇ।
ਠੀਕ ਹੈ। ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਰਜਿੰਦਰ ਦੇ ਨਾਲ ਪੰਕਜ ਭਾਈ, News18 Ropar.
ਵੀ ਬੰਦਾ ਜਿਸ ਤਰ੍ਹਾਂ ਨਾਰਮਲ ਜਿਹੜੀ ਦੁਨਿਆਵੀ ਅਦਾਲਤਾਂ ਉਹਦੇ 'ਚ ਅਪੀਅਰ ਹੁੰਦਾ ਤਾਂ ਉਹ ਆਪਣੇ ਅਹੁਦੇ ਦੇ ਮੁਤਾਬਕ ਨਹੀਂ ਹੁੰਦਾ, ਉਹ as a humble person, I humbly submit ਇੱਦਾਂ ਕਿਹਾ ਜਾਂਦਾ। ਤਾਂ ਹੰਬਲੀ ਸਬਮਿਟ ਤਾਂ ਉਹ ਚਾਹੇ ਮਿਨਿਸਟਰ ਹੋਵੇ, ਚਾਹੇ ਚੀਫ ਮਿਨਿਸਟਰ ਹੋਵੇ, ਚਾਹੇ ਕੋਈ ਹੋਰ ਹੋਵੇ, ਅਹੁਦੇਦਾਰ ਹੋਵੇ, ਵੱਡਾ ਪੋਲੀਟੀਕਲ ਲੀਡਰ ਪੋਜੀਸ਼ਨ ਦੇ ਉੱਤੇ ਹੋਵੇ। ਤਾਂ ਇਹ ਇਸ ਤਰੀਕੇ ਨਾਲ ਹੀ ਇਹ ਮਰਿਆਦਾ ਵੀ ਹੈ ਵੀ ਤੂੰ ਐਜ਼ ਅ ਨਿਮਾਣਾ ਸਿੱਖ, ਵੀ as a humble Sikh in total humility ਤੂੰ ਅਪੀਅਰ ਹੋਏਗਾ। ਤੂੰ ਇਸ ਗੱਲ ਦੇ ਹੰਕਾਰ 'ਚ ਨਹੀਂ ਹੋਏਗਾ ਵੀ ਮੈਂ ਪ੍ਰੈਜ਼ੀਡੈਂਟ ਆ, ਮੈਂ ਮਿਨਿਸਟਰ ਰਿਹਾ, ਮੈਂ ਫਲਾਣਾ ਰਿਹਾ, ਧਮਕਾ ਰਿਹਾ, ਅਮਕਾ ਰਿਹਾ, ਸਮਝੇ ਨਾ ਉਸ ਪੋਜੀਸ਼ਨ 'ਤੇ।
ਅੱਛਾ, ਸਜ਼ਾ ਕਿਸ ਤਰ੍ਹਾਂ ਦੀ, ਜਿਹੜੀ ਤਨਖਾਹ ਬੇਸਿਕਲੀ ਧਾਰਮਿਕ ਤਨਖਾਹ, ਹਾਲਾਂਕਿ ਬਹੁਤ ਗਿਣਤੀ ਸੰਗਤ ਸਮਝਦੀ ਹੈ, ਪਰ ਇਹਦੇ ਵਿੱਚ ਕਿਸ ਤਰ੍ਹਾਂ ਦੀ ਆਪਸ਼ਨ ਹੁੰਦੀ ਹੈ ਵੀ ਕਿਸ ਤਰ੍ਹਾਂ ਦੀ ਤਨਖਾਹ ਲਾਈ ਜਾ ਸਕਦੀ ਹੈ, ਸਜ਼ਾ ਦਿੱਤੀ ਜਾ ਸਕਦੀ, ਕੋਈ ਸਖਤ ਸਜ਼ਾ ਵੀ ਇਹਦੇ ਦਿੱਤੀ ਜਾ ਸਕਦੀ ਹੈ?
ਦੇਖੋ ਜੀ, ਉਹ ਆਲ ਡਿਪੈਂਡ ਕਰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਉਹ ਕਿੰਨਾ ਕੁ ਸਮਝਦੇ ਵੀ ਕਿੰਨਾ ਕੁ ਇਸ ਨੇ ਗੁਨਾਹ ਕੀਤਾ, ਕਿੰਨੀ ਕੁ ਇਸ ਨੇ ਜਿਹੜੀ ਸਿੱਖ ਮਰਿਆਦਾ ਦੀ ਵਾਇਲੇਸ਼ਨ ਕੀਤੀ ਹੈ। ਇਹ ਤਾਂ ਉਹਨਾਂ ਦੀ ਸਮਝ ਦੇ ਮੁਤਾਬਕ ਹੈ ਨਾ, ਉਹਨਾਂ ਨੇ ਦੇਖਣਾ ਵੀ ਕਿੰਨੀ ਕੁ ਕੁਆਂਟਮ ਆਫ ਪਨਿਸ਼ਮੈਂਟ ਅਸੀਂ ਕਿਸ ਕਿਸਮ ਦੀ ਸਜ਼ਾ ਇਸ ਨੂੰ ਦੇਣੀ ਹੈ। ਇਹ ਤਾਂ ਸਿਰਫ ਜੱਜ ਹੀ।
ਤਾਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਤੇ akali dal ਦੇ ਕਾਰਜਕਾਰੀ ਪ੍ਰਧਾਨ balwinder singh bhunder ਦਾ ਵੀ ਵੱਡਾ ਬਿਆਨ ਆਇਆ। ਉਹਨਾਂ ਦਾ ਕਹਿਣਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਿਰ ਮੱਥੇ, ਸੁਖਬੀਰ ਸਿੰਘ ਬਾਦਲ ਜ਼ਰੂਰ ਪੇਸ਼ ਹੋਣਗੇ, ਸਾਨੂੰ ਇਕੱਠੇ ਹੋ ਕੇ ਚੁਣੌਤੀਆਂ ਦਾ ਸਾਹਮਣਾ ਕਰਨਾ ਹੋਵੇਗਾ, ਜੋ ਹੋ ਰਿਹਾ ਹੈ ਉਹ ਗੁਰੂ ਦੀ ਰਜ਼ਾ ਹੈ। balwinder singh bhunder ਦਰਅਸਲ ਕੱਲ੍ਹ ਹੀ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਸੁਖਬੀਰ ਸਿੰਘ ਬਾਦਲ ਦੇ ਨੂੰ ਦਿੱਤੀ ਗਈ, ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਹੈ। ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਤੋਂ ਇੱਕ ਦਿਨ ਪਹਿਲਾਂ ਹੀ ਇਹ ਵੱਡਾ ਫੈਸਲਾ ਲਿਆ ਗਿਆ ਤੇ ਜਦੋਂ ਪੰਜ ਸਿੰਘ ਸਾਹਿਬਾਨਾਂ ਦਾ ਇਹ ਵੱਡਾ ਫੈਸਲਾ ਆਇਆ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਇਸ ਤੇ akali dal ਦੇ ਕਾਰਜਕਾਰੀ ਪ੍ਰਧਾਨ balwinder singh bhunder ਦੇ ਵੱਲੋਂ ਕਿਹਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਿਰ ਮੱਥੇ, ਸੁਖਬੀਰ ਸਿੰਘ ਬਾਦਲ ਜ਼ਰੂਰ ਪੇਸ਼ ਹੋਣਗੇ, ਸਾਨੂੰ ਇਕੱਠੇ ਹੋ ਕੇ ਚੁਣੌਤੀਆਂ ਦਾ ਸਾਹਮਣਾ ਕਰਨਾ ਹੋਵੇਗਾ, ਜੋ ਹੋ ਰਿਹਾ ਹੈ ਉਹ ਗੁਰੂ ਦੀ ਰਜ਼ਾ ਹੈ।
ਸੁਖਬੀਰ ਸਿੰਘ ਬਾਦਲ ਅੱਜ ਤਨਖਾਹੀਆ ਕਰਾਰ ਦਿੱਤੇ ਗਏ ਹੈ, ਕੀ ਕਹਿਣਾ ਚਾਹੋਗੇ?
ਜਦੋਂ ਗੁਰੂ ਮਹਾਰਾਜ ਦੇ ਅੱਗੇ ਨਤਮਸਤਕ ਹੁੰਦਾ ਕੋਈ ਵੀ ਸਿੱਖ, ਤਾਂ ਉਸ ਵੇਲੇ ਉਹ ਇੱਕੋ ਹੀ ਗੱਲ ਕਹਿੰਦਾ ਕਿ ਵਾਹਿਗੁਰੂ, ਜੋ ਤੇਰਾ ਹੁਕਮ ਹੈ ਸਿਰ ਮੱਥੇ। ਇਸ ਕਰਕੇ ਜੋ ਹੁਕਮ ਹੈ ਅਕਾਲ ਤਖਤ ਦਾ, ਉਹ ਸਿਰ ਮੱਥੇ, ਸਿਰ ਝੁਕਾ ਕੇ ਉਸ ਨੂੰ ਮਨਜ਼ੂਰ ਕਰਦੇ ਆ।
ਕਿਉਂਕਿ ਲਗਾਤਾਰ ਲੰਮੇ ਵੇਲੇ ਤੋਂ ਇਹ ਮੰਗ ਸੀ ਕਿ akali dal ਜਿਹੜਾ ਹਾਸ਼ੀਏ ਤੇ ਜਾ ਰਿਹਾ ਹੈ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਜ਼ਿੰਮੇਵਾਰੀ ਤੁਹਾਨੂੰ ਜਾਂ ਕਿਸੇ ਹੋਰ ਨੂੰ ਦੇਣੀ ਚਾਹੀਦੀ ਹੈ, ਉਸ ਤੋਂ ਬਾਅਦ ਹੀ akali dal ਉੱਠੇਗਾ। ਪਾਰਟੀ ਦੇ ਅੰਦਰ ਵੀ ਇਸੇ ਕਰਕੇ ਬਗਾਵਤ ਹੋਈ। ਕਿਹਾ ਕਿ ਜਦੋਂ akali dal ਦੀ ਸਰਕਾਰ ਸੀ ਉਸ ਵੇਲੇ ਬਹੁਤ ਸਾਰੀਆਂ ਗਲਤੀਆਂ ਹੋਈਆਂ, ਉਸ ਦੀ ਮਾਫੀ ਵੀ ਮੰਗਣੀ ਚਾਹੀਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਸ਼ਿਕਾਇਤ ਵੀ ਹੋਈ। ਹੁਣ ਨਵੇਂ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ?
ਜੋ ਹੋ ਰਿਹਾ ਹੈ Akali Dal ਇੱਕ ਧਰਮ ਦੇ ਅੱਗੇ ਸਿਰ ਝੁਕਾ ਕੇ ਤੁਰਨ ਵਾਲੀ ਪਾਰਟੀ ਹੈ। ਇਸ ਕਰਕੇ ਜੋ ਹੋ ਰਿਹਾ ਹੈ ਗੁਰੂ ਦੀ ਰਜ਼ਾ ਹੈ, ਉਹਨੂੰ ਪ੍ਰਵਾਨ ਕਰਦੇ ਹਾਂ ਤੇ ਉਹਦਾ ਮੁਕਾਬਲਾ ਕਰਨ ਵਾਸਤੇ ਯਤਨ ਕਰਦੇ ਹਾਂ ਕਿ ਸਾਰੇ ਪੂਰਾ ਪੁਰਜੋਰ ਯਤਨ ਕਰਕੇ ਏਕਤਾ ਦੇ ਨਾਲ ਅੱਗੇ ਵਧ ਕੇ ਇਹਨਾਂ ਚੈਲੰਜਾਂ ਵਾਸਤੇ ਮਿਹਨਤ ਕਰੀਏ ਤੇ ਇਹਨਾਂ ਚੈਲੰਜਾਂ ਨੂੰ ਹੱਲ ਕਰੀਏ।
ਕਿਉਂਕਿ ਹੁਣ ਤਨਖਾਹੀਆ
ਵਰਗੇ ਜਿਹੜੇ ਸਾਡੀ ਪਾਰਟੀ ਦਾ ਹਿੱਸਾ ਵੀ ਨੇ, ਜਿੰਨੇ ਉਹਨਾਂ ਦੇ ਓਲੰਪਿਕ 'ਚ ਗੋਲ ਅੱਜ ਤੱਕ ਕੋਈ ਰਿਕਾਰਡ ਨਹੀਂ ਜਿਹੜਾ ਉਹ ਤੋੜ ਸਕਿਆ। ਸੋ ਪੰਜਾਬ 'ਚ ਟੈਲੈਂਟ ਬਹੁਤ ਹੈ, ਸਿਰਫ ਉਹਨੂੰ ਪਲੇਟਫਾਰਮ ਤੇ ਹੌਸਲਾ। ਉਹਦੇ ਲਈ ਅਸੀਂ 1000 ਜਿਹੜੀਆਂ ਨਰਸਰੀਜ਼ ਖੋਲ੍ਹਣ ਦਾ ਜਿਹੜਾ ਫੈਸਲਾ ਕੀਤਾ ਸੀ, ਨਵੀਂ ਖੇਡ ਪਾਲਿਸੀ ਜਿਹੜੀ ਆ ਬਣਾਈ ਗਈ, ਤੋਂ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਜਦੋਂ ਨਵੀਂ ਖੇਡ ਪਾਲਿਸੀ ਮੇਰੇ ਯਾਦ ਹੈ ਮੈਂ ਸਾਰਿਆਂ ਨੂੰ ਇੰਟਰੋਡਿਊਸ ਕੀਤੀ ਸੀ, ਪੜ੍ਹ ਕੇ ਸੁਣਾਈ ਸੀ, ਤਾਂ ਉਦੋਂ ਸਾਰਿਆਂ ਨੇ ਗੱਲ ਕਹੀ ਸੀ ਕਿ ਜੇ ਜੀ ਇੰਪਲੀਮੈਂਟ ਹੋ ਜੇ, ਇਵਨ ਖਿਡਾਰੀਆਂ ਨੇ ਵੀ ਜਿਨ੍ਹਾਂ ਨਾਲ ਸਲਾਹ ਮਸ਼ਵਰਾ ਕਰਕੇ ਬਣਾਈ ਗਈ, ਤਾਂ ਜੀ ਪੰਜਾਬ ਨੂੰ ਨੰਬਰ 1 ਤੇ ਆਉਣੋਂ ਕੋਈ ਨਹੀਂ ਰੋਕ ਸਕਦਾ। ਤੇ ਇੰਪਲੀਮੈਂਟੇਸ਼ਨ ਉਹਦੀ ਇਹੀ ਸੀ ਕਿ ਖਿਡਾਰੀਆਂ ਨੂੰ ਮਾਨ ਸਨਮਾਨ ਤੇ ਜਿਹੜੀਆਂ ਨਰਸਰੀਜ਼ ਸਭ ਤੋਂ ਵੱਡੀ ਉਹਦੇ 'ਚ ਇਹ ਸੀ। ਤੇ ਉਦੋਂ ਬੜਿਆਂ ਨੂੰ ਲੱਗਦਾ ਸੀ ਵੀ ਯਾਰ ਜਿਹੜੇ ਡਿਪਾਰਟਮੈਂਟ 'ਚ 300 ਕੋਚ ਨੇ ਸਿਰਫ ਹਜੇ ਤੱਕ, ਉਹ ਡਿਪਾਰਟਮੈਂਟ ਨਵੇਂ 1000 ਕੋਚ ਕਿੱਥੋਂ ਰੱਖ ਲੂਗਾ, ਉਹ ਡਿਪਾਰਟਮੈਂਟ ਕਿੱਥੋਂ ਸਪੋਰਟਸ ਕੈਡਰ ਜਿਹੜਾ ਅਲੱਗ ਤਿਆਰ ਜਿਹੜਾ ਉਹ ਕਰ ਦੂਗਾ। ਪਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਐਤਕੀ ਪਹਿਲੇ ਫੇਜ਼ 'ਚ 260 ਨਰਸਰੀ ਦੇ ਲਈ ਕੋਚਸ ਲਈ ਸਾਰੀ ਉਹਨਾਂ ਨੂੰ ਸ਼ਾਰਟ ਲਿਸਟ ਕਰਕੇ ਇੰਟਰਵਿਊ ਵਗੈਰਾ ਹੋ ਚੁੱਕੀਆਂ ਨੇ। ਸਿਰਫ ਜਿਹੜੀ ਲਿਸਟ ਆਉਣੀ ਜਿਹੜੀ ਉਹ ਬਾਕੀ ਹੈ, ਉਹ ਕਿਸੇ ਵੀ ਟਾਈਮ ਸਾਡੇ, ਕਿਉਂਕਿ ਮੇਰਾ ਪੁਰਾਣਾ ਡਿਪਾਰਟਮੈਂਟ ਹੈ, ਡਿਪਾਰਟਮੈਂਟ ਵੱਲੋਂ ਲਿਸਟ ਤਿਆਰ ਹੈ, ਕਿਸੇ ਵੀ ਸਮੇਂ ਇਸ ਮਹੀਨੇ 'ਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸੀਐਮ ਸਾਹਿਬ 260 ਕੋਚਸ ਨੂੰ ਜੁਆਇਨਿੰਗ ਲੈਟਰ ਜਿਹੜਾ ਉਹ ਦੇ ਦੇਣ, ਤਾਂ ਕਿ ਉਹ ਆਪਣੇ ਆਪਣੇ ਜਿੱਥੇ ਜਿੱਥੇ ਜਿਹੜੀ ਨਰਸਰੀ 'ਚ ਉਹਨਾਂ ਦੀ ਡਿਊਟੀ ਲੱਗੀ ਹੈ ਉੱਥੇ ਜਾ ਕੇ ਉਹ ਜੁਆਇਨ ਕਰ ਸਕਣ। ਤੇ ਨਰਸਰੀਜ਼ ਵੀ ਅਸੀਂ ਇੱਥੋਂ ਹੀ ਜਿਹੜਾ ਕਨਸੈਪਟ ਨਿਕਲਿਆ ਸੀ ਕਿ ਜਿਹੜੇ ਏਰੀਏ 'ਚ ਆ ਖੇਡਾਂ ਵਤਨ ਪੰਜਾਬ ਦੀਆਂ 'ਚ ਹੁਣ ਸਾਨੂੰ ਉਦਾਹਰਨ ਤੌਰ ਤੇ ਜੇ ਮੈਂ ਤੁਹਾਨੂੰ ਕਿਸੇ ਨੂੰ ਪੁੱਛਣਾ ਹੋਵੇ ਰੋਲਰ ਸਕੇਟਿੰਗ ਤੇ ਸਭ ਤੋਂ ਜ਼ਿਆਦਾ ਪਾਰਟਿਸਪੇਸ਼ਨ ਕਿੱਥੋਂ ਹੋਊਗੀ, ਤਾਂ ਅਸੀਂ ਕਹਾਂਗੇ ਵੀ ਭਾਈ ਜਿਹੜੇ ਵੱਡੇ ਜ਼ਿਲ੍ਹੇ ਆ, ਵੀ ਹੋ ਸਕਦਾ ਲੁਧਿਆਣੇ ਹੋਵੇ, ਮੋਹਾਲੀ ਹੋਵੇ, ਪਟਿਆਲੇ ਹੋਵੇ, ਪਰ ਰੋਲਰ ਸਕੇਟਿੰਗ 'ਚ ਮੇਰੇ ਯਾਦ ਹੈ ਹਜੇ ਵੀ 2022 'ਚ ਸਭ ਤੋਂ ਜ਼ਿਆਦਾ ਪਾਰਟਿਸਪੇਸ਼ਨ ਫਤਿਹਗੜ੍ਹ ਸਾਹਿਬ ਤੋਂ ਆਈ, ਸੰਗਰੂਰ ਤੋਂ ਆਈ। ਉੱਥੇ ਹੀ ਹੁਣ ਅਸੀਂ ਜਿਹੜੀ ਜਿਹੜੀ ਗੇਮ ਪਪੂਲਰ ਹੈ ਉੱਥੇ ਹੀ ਦੇ ਰਹੇ ਹਾਂ। ਹੁਣ ਜਿਵੇਂ ਉਦਾਹਰਨ ਤੌਰ ਤੇ ਏਸ਼ੀਅਨ ਗੇਮ ਦਾ ਰਿਜ਼ਲਟ ਦੇਖਣਾ ਹੋਵੇ, ਓਲੰਪਿਕ ਦਾ, ਤਾਂ ਸਾਡੇ ਜਿਹੜੇ ਹਾਕੀ ਦੇ ਖਿਡਾਰੀ ਆ ਉਹ ਮਾਝੇ ਚੋਂ ਆ ਰਹੇ ਆ, ਦੁਆਬੇ ਚੋਂ ਆ ਰਹੇ ਆ, ਜਿਹੜੇ ਸ਼ੂਟਰ ਨੇ ਉਹ ਮਾਲਵੇ ਚੋਂ ਆ ਰਹੇ ਆ। ਸੋ ਇਸੇ ਕਰਕੇ ਜਿੱਥੇ ਜਿਹੜੀ ਗੇਮ ਪਪੂਲਰ ਹੈ, ਜੇ ਦਿੜਬੇ ਨੈਸ਼ਨਲ ਸਟਾਈਲ ਕਬੱਡੀ ਹੈ ਤਾਂ ਉਸੇ ਅਸੀਂ ਕਬੱਡੀ ਦੀ ਨਰਸਰੀ ਦੇ ਰਹੇ ਹਾਂ, ਇੱਕ ਪੱਕਾ ਕੋਚ ਦੇ ਰਹੇ ਹਾਂ ਤੇ ਡੇਲੀ 60 ਬੱਚਿਆਂ ਨੂੰ ਜਿਹੜੀ ਡਾਈਟ ਹੈ ਉਹ ਮਿਲੂਗੀ। ਜਿੱਥੇ ਬਾਕਸਿੰਗ ਚੱਲਦੀ ਹੈ ਉੱਥੇ ਅਸੀਂ ਬਾਕਸਿੰਗ ਦੇਵਾਂਗੇ। ਸਾਡੇ ਬੜਬਰ ਵਾਲੀਬਾਲ ਚੱਲਦੀ ਹੈ। ਤੁਸੀਂ ਦੇਖੋ ਵੀ ਨੈਸ਼ਨਲ ਜਿਹੜੀ ਸਕੂਲ ਦੀ ਟੀਮ ਬਣੀ ਪੰਜਾਬ ਦੀ, ਉਹਦੇ 'ਚ ਜ਼ਿਆਦਾ ਕੁੜੀਆਂ ਮੈਜੋਰਟੀ ਇੱਕੋ ਪਿੰਡ ਦੀਆਂ, ਬੜਬਰ ਦੀਆਂ। ਤੇ ਫਿਰ ਭਾਈ ਉੱਥੇ ਬੜਬਰ ਜਿਹੜੀ ਵਾਲੀਬਾਲ ਦੀ ਨਰਸਰੀ ਦੇਣੀ ਬਣਦੀ ਸੀ, ਜਿੱਥੇ ਜਿਹੜੀ ਗੇਮ ਦਾ ਸਕੋਪ ਹੈ। ਸੋ ਇਸੇ ਨੂੰ ਬੜੇ ਪਲਾਨ ਤਰੀਕੇ ਨਾਲ ਇਹ ਕੀਤਾ ਗਿਆ ਹੈ ਕਿ ਜਿਹੜੇ ਬੱਚੇ ਜਿੱਥੇ ਸਕੋਪ ਹੈ, ਉਹਨਾਂ ਨੂੰ 5-5, 7-7 ਸਾਲ ਤੋਂ ਨਰਸਰੀ 'ਚ ਲਿਆਂਦਾ ਜਾਵੇ, ਟ੍ਰੇਨ ਕੀਤਾ ਜਾਵੇ, ਫਿਰ ਉਹਨਾਂ ਨੂੰ ਜਿਹੜੇ ਸਾਡੇ ਸੈਂਟਰ ਆਫ ਐਕਸਲੈਂਸ ਹੈ ਉੱਥੇ ਜਿਹੜਾ ਲਿਆਂਦਾ ਜਾਵੇ। ਤੇ ਉਸ ਤੋਂ ਵੀ ਜਿਹੜੀ ਵੱਡੀ ਗੱਲ ਵੀ ਚਲੋ ਇਹ ਬੱਚੇ ਜਦੋਂ ਆ ਜਾਣਗੇ, ਨੈਸ਼ਨਲ ਤੇ ਜਾਣਗੇ, ਇੰਟਰਨੈਸ਼ਨਲ ਲੈਵਲ ਤੇ ਜਾਣਗੇ, ਉਦੋਂ ਬਾਅਦ ਇਹਨਾਂ ਨੂੰ ਨੌਕਰੀਆਂ ਦੇਣਾ, ਇਹਨਾਂ ਦਾ ਮਾਨ ਸਨਮਾਨ ਕਰਨਾ। ਮਾਨ ਸਨਮਾਨ ਅਸੀਂ ਬਿਨਾਂ ਸਪੋਰਟਸ ਪਾਲਿਸੀ ਤੋਂ ਪਹਿਲਾਂ ਵੀ ਪਿਛਲੇ 2 ਸਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ, ਕਿਉਂਕਿ 88 ਕਰੋੜ ਦੇ ਅਸੀਂ ਕੈਸ਼ ਪ੍ਰਾਈਜ਼ ਹੈ ਜਿਹੜੇ ਪਿਛਲੇ 2 ਸਾਲ ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚੁੱਕੀ। ਨਹੀਂ ਤੁਸੀਂ ਸਾਰੇ ਮੀਡੀਆ ਕਵਰ ਕਰਦੇ ਰਹੇ ਹੋ, ਇਲੈਕਸ਼ਨ ਈਅਰ 'ਚ ਤਾਂ ਡੀਐਸਪੀ ਵੀ ਲਾਉਂਦੇ ਸੀ, ਕੈਸ਼ ਪ੍ਰਾਈਜ਼ ਵੀ ਵਧਾ ਕੇ ਦੇ ਦਿੰਦੇ ਸੀ। ਜੇ ਇਲੈਕਸ਼ਨ ਈਅਰ ਨਹੀਂ ਹੈਗਾ, ਨਾ ਨੌਕਰੀ ਨਾ ਕੈਸ਼ ਪ੍ਰਾਈਜ਼। ਅਸੀਂ 88 ਕਰੋੜ ਦੇ ਪਹਿਲੇ 2 ਸਾਲਾਂ 'ਚ ਤੇ ਮਹੀਨਾ ਨਹੀਂ ਪੈਣ ਦਿੰਦੇ, ਜਦੋਂ ਟੂਰਨਾਮੈਂਟ ਖਤਮ ਹੁੰਦਾ ਨਾਲ ਦੀ ਨਾਲ ਪ੍ਰਾਈਜ਼ ਜਿਹੜਾ ਉਹ ਦੇ ਦਿੰਦੇ ਆ। ਪਰ ਫਿਰ ਵੀ ਇਹ ਦਿੱਕਤ ਆ ਰਹੀ ਸੀ ਕਿ ਜੀ ਨੌਕਰੀਆਂ ਜਿਹੜੀਆਂ ਖਿਡਾਰੀਆਂ ਨੂੰ ਨਹੀਂ ਮਿਲ ਰਹੀਆਂ। ਠੀਕ ਹੈ, ਕਈ ਵਾਰੀ ਬਿਨਾਂ ਪਾਲਿਸੀ ਤੋਂ ਵੀ ਇੱਥੇ ਨੌਕਰੀਆਂ ਦਿੱਤੀਆਂ ਜਾਂਦੀਆਂ, ਪਰ ਇੱਕ ਪੱਕੀ ਪਾਲਿਸੀ ਦੀ ਬੜੀ ਜ਼ਰੂਰਤ ਸੀ, ਕਿਉਂਕਿ ਜੇ ਤਾਂ ਉਹੀ ਗੱਲ ਦੁਬਾਰਾ ਆ ਗਈ ਵੀ ਪਿਕ ਐਂਡ ਚੂਜ਼ ਕੀਤਾ ਜਾਂਦਾ ਸੀ, ਇਲੈਕਸ਼ਨ ਈਅਰ 'ਚ ਨੌਕਰੀਆਂ ਵੀ, ਪੈਸੇ ਵੀ, ਨਹੀਂ ਕੋਈ ਨੌਕਰੀ ਨਹੀਂ। ਉਹਦੇ ਲਈ ਸਾਨੂੰ ਸਮਾਂ ਤਾਂ ਲੱਗਿਆ, ਕਿਉਂਕਿ ਖੇਡ ਪਾਲਿਸੀ ਅਸੀਂ ਸ਼ੁਰੂ ਕੀਤੀ, ਉਹਦੀ ਹੁਣ ਜਿਹੜੇ ਨਵੇਂ ਅਸੀਂ ਰੂਲਸ ਫਰੇਮ ਕੀਤੇ ਉਹ ਨੋਟੀਫਾਈ ਵੀ ਹੋ ਚੁੱਕੇ ਆ ਕਿ 500 ਪੋਸਟਾਂ ਵਿਦਇਨ ਸਪੋਰਟਸ ਡਿਪਾਰਟਮੈਂਟ ਜਿਹੜੀਆਂ ਕ੍ਰੀਏਟ ਕੀਤੀਆਂ ਗਈਆਂ। ਕਈ ਖਿਡਾਰੀਆਂ ਦਾ ਤੁਸੀਂ ਸੁਣਿਆ ਵੀ ਹੋਣਾ ਜਿਹੜੇ ਕਹਿੰਦੇ ਜੇ ਅਸੀਂ ਉਦੋਂ ਮੈਡਲ ਲੈ ਕੇ ਸਾਨੂੰ ਨੌਕਰੀ ਨਹੀਂ ਮਿਲੀ। 1/1/2016 ਤੋਂ ਬਾਅਦ ਜਿੰਨੇ ਵੀ ਨੈਸ਼ਨਲ ਗੇਮ ਦੇ ਮੈਡਲਿਸਟ ਹੈ, ਏਸ਼ੀਅਨ ਗੇਮ ਦੇ ਮੈਡਲਿਸਟ ਹੈ, ਕਾਮਨਵੈਲਥ ਗੇਮ ਦੇ ਮੈਡਲਿਸਟ ਹੈ ਤੇ ਓਲੰਪਿਕ ਦੇ ਚਾਹੇ ਇਕੱਲੇ ਪਾਰਟਿਸਪੈਂਟਸ ਵੀ ਹੈ, ਸਾਰਿਆਂ ਨੂੰ ਜਿਹੜੀ ਨੌਕਰੀ ਹੈ ਉਹ ਇਸ ਪਾਲਿਸੀ ਦੇ ਹਿਸਾਬ ਨਾਲ ਜਿਹੜੀ ਹੈ ਉਹ ਮਿਲੂਗੀ। ਅਸੀਂ ਥੋੜੇ ਦਿਨਾਂ ਦੇ ਵਿੱਚ ਜਿਹੜੀ ਐਡ ਹੈ ਜਿਹੜੀ ਨਿਊਜ਼ਪੇਪਰ 'ਚ ਜਿਹੜੀ ਹੈ ਉਹ ਦੇ ਦੇਵਾਂਗੇ। ਤੇ ਜਿੰਨੇ ਮੈਂ ਉਦਾਹਰਨ ਤੌਰ ਤੇ ਵੀ ਕਹਾਂ, ਉਹ ਹਰਜਿੰਦਰ ਹੈ ਕੁੜੀ, ਅਰਜਨ ਬਬੂਤਾ ਪਾਰਟਿਸਪੇਟ ਕਰਕੇ ਓਲੰਪਿਕ ਦੇ ਵਿੱਚ, ਜਿੰਨੇ ਵੀ ਖਿਡਾਰੀ ਨੇ ਸਾਰਿਆਂ ਨੂੰ 100% ਨੌਕਰੀ ਜਿਹੜੀ ਗਰੰਟੀ ਹੈ ਇਸ ਪਾਲਿਸੀ ਦੇ ਵਿੱਚ ਜਿਹੜੀ ਆ ਕੀਤੀ ਗਈ ਹੈ। ਜਦੋਂ ਐਡ ਆ ਗਈ ਸਾਰੇ ਖਿਡਾਰੀ ਜਿਹੜੇ ਪਾਰਟਿਸਪੇਟ ਕਰ ਸਕਦੇ ਆ। ਤੁਸੀਂ ਦੇਖੋ ਵੀ 2016 akali dal ਦੀ ਸਰਕਾਰ ਵੇਲੇ ਦੇ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲੀ, ਉਹਨਾਂ ਖਿਡਾਰੀਆਂ ਨੂੰ ਵੀ 5 ਸਾਲ ਕਾਂਗਰਸ ਸਰਕਾਰ ਦੇ ਵੀ ਲੰਘ ਗਏ, ਸਾਰਿਆਂ ਨੂੰ ਜਿਹੜੀ ਨੌਕਰੀ ਦੇਣ ਦਾ ਕੰਮ ਹੈ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਹੈ ਜਿਹੜੀ ਕਰੂਗੀ। ਤੇ ਆਉਣ ਵਾਲੇ ਸਮੇਂ 'ਚ ਵੀ ਇਹ ਪਾਲਿਸੀ ਦੇ ਰਾਹੀਂ ਕੱਲ ਨੂੰ ਕੋਈ ਕਿਸੇ ਮੰਤਰੀ ਕੋਲੇ, ਕਿਸੇ ਲੀਡਰ ਕੋਲੇ ਜਾਵੇ ਨਾ ਜਾਵੇ, ਉਹਨੂੰ ਆਪਣੀ ਪਾਲਿਸੀ ਦੇ ਹਿਸਾਬ ਨਾਲ ਅੱਜ ਹੀ ਜਿਹੜੇ ਖਿਡਾਰੀ ਤਿਆਰੀ ਕਰ ਰਹੇ ਆ ਉਹਨਾਂ ਨੂੰ ਪਤਾ ਹੈ ਵੀ ਜੇ ਮੈਂ ਫਲਾਣੇ ਟੂਰਨਾਮੈਂਟ 'ਚੋਂ ਮੈਡਲ ਲੈ ਕੇ ਆਊਂ ਤਾਂ ਮੈਨੂੰ ਆਹ ਨੌਕਰੀ ਜਿਹੜੀ ਹੈ ਉਹ ਮਿਲੂਗੀ। ਸੋ ਮੈਂ ਮੰਨਦਾ ਕਿ ਆਪਣੇ ਆਪ 'ਚ ਇੱਕ ਬਹੁਤ ਵੱਡੀ ਅਚੀਵਮੈਂਟ ਭਗਵੰਤ ਮਾਨ ਜੀ ਦੀ ਸਰਕਾਰ ਨੇ ਕਹਿ ਲਓ ਇਹ ਹਾਸਲ ਕੀਤੀ ਹੈ ਕਿ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਇੱਕ ਲਿਆ। ਤੇ।